ਬਰਦਾਸ਼ਤ ਕਰਨਾ। ਮੌਜ਼ੂ ਹੈ ਤਾਜ ਮਹਿਲ। ਭੁੱਬਾਂ ਮਾਰ ਮੈਂ ਰੋਈ ਰਾਤੀਂ, ਭਲਕੇ ਖਿੜ ਖਿੜ ਹੱਸਾਂ। ਭੁੱਬਾਂ ਮਾਰ ਮੈਂ ਰੋਈ ਰਾਤੀਂ, ਭਲਕੇ ਖਿੜ ਖਿੜ ਹੱਸਾਂ। ਰਾਤ ਸੁਪਨੇ ਵਿੱਚ ਕੀ ਕੀ ਹੋਇਆ, ਹਾਏ ਮੈਂ ਕੀਕਣ ਦੱਸਾਂ। ਸੁਪਨੇ ਵਿੱਚ ਉਹ ਸ਼ਾਹੇ ਜਹਾਂ ਸੀ, ਮੈਂ ਮੁਮਤਾਜ਼ ਸੀ ਹੋਈ। ਸੁਪਨੇ ਵਿੱਚ ਉਹ ਸ਼ਾਹੇ ਜਹਾਂ ਸੀ, ਮੈਂ ਮੁਮਤਾਜ਼ ਸੀ ਹੋਈ। ਵੇਖ ਕੇ ਤਾਜ ਮਹਿਲ ਨੂੰ ਮੇਰੀ ਰੂਹ ਅੰਬਰਾਂ ਤੱਕ ਰੋਈ। ਵੇਖ ਕੇ ਤਾਜ ਮਹਿਲ ਨੂੰ ਮੇਰੀ ਰੂਹ ਅੰਬਰਾਂ ਤੱਕ ਰੋਈ। ਉਹ ਆਖੇ ਮੈਂ ਯਾਦ ਵਿੱਚ ਤੇਰੀ ਮਰਮਰੀ ਮਹਿਲ ਬਣਾਇਆ। ਮੈਂ ਆਖਾਂ ਇਤਿਹਾਸ ਦੀ ਖਾਤਰ ਤੂੰ ਕੀ ਦਾਗ ਲਵਾਇਆ। ਜੇ ਤੂੰ ਮੇਰੀ ਯਾਦ 'ਚ ਬਾਦਸ਼ਾਹ ਉਜਲੇ ਮੀਨਾਰ ਬਣਵਾਣੇ ਸੀ, ਤਾਂ ਫਿਰ ਇਹ ਵੀ ਦੱਸ ਕਿਸ ਕਾਰਨ ਮਿਸਤਰੀ ਦੇ ਹੱਥ ਕਟਵਾਣੇ ਸੀ। ਭੌਂਚੱਕ ਹੋਇਆ ਸੁਣ ਕੇ ਸ਼ਹਿਨਸ਼ਾਹ, ਅੱਖਾਂ ਫਟੀਆਂ ਰਹਿ ਗਈਆਂ। ਵੇਖ ਕੇ ਇਉਂ ਤੇਵਰ ਮੁਮਤਾਜ਼ ਦੇ ਖਵਣੀ ਕੀ ਕੁਝ ਕਹਿ ਗਈਆਂ। ਆਖੇ ਜੇ ਕਿਸੇ ਹੋਰ ਦਾ ਮਹਿਲ ਇੰਨਾ ਸੋਹਣਾ ਬਣਵਾ ਦਿੰਦਾ, ਤੇਰੇ ਮੇਰੇ ਪਿਆਰ ਦੀ ਗਾਥਾ ਉੱਤੇ ਮਿੱਟੀ ਪਾ ਦਿੰਦਾ। ਤੇਰਾ ਪਿਆਰ ਦਿਖਾਵਟੀ ਸ਼ਹਿਨਸ਼ਾਹ, ਸਾਲ ਦਿੱਤਾ ਨਾ ਪਾ। ਤੂੰ ਸੀ ਵਿਆਹ ਰਚਾਇਆ ਫਿਰ ਤੋਂ, ਜਾ ਪਰਾਂ ਨੂੰ ਜਾ। ਪਿੱਛੇ ਪਿੱਛੇ ਸ਼ਾਹੇ ਜਹਾਂ ਸੀ, ਮੈਂ ਅੱਗੇ ਅੱਗੇ ਨੱਸਾਂ। ਰਾਤ ਸੁਪਨੇ ਵਿੱਚ ਕੀ ਕੀ ਹੋਇਆ, ਹਾਏ ਮੈਂ ਕੀਕਣ ਦੱਸਾਂ। Thank you, ਬਹੁਤ ਬਹੁਤ ਸ਼ੁਕਰੀਆ। ਅੱਗੇ ਖੜ੍ਹਾ ਸੀ ਤਾਜ ਚਮਕਦਾ ਚਾਨਣੀ ਰਾਤੀਂ। ਅੱਗੇ ਖੜ੍ਹਾ ਸੀ ਤਾਜ ਚਮਕਦਾ ਚਾਨਣੀ ਰਾਤੀਂ। ਆਖੇ ਬਾਦਸ਼ਾਹ ਵੇਖ ਕਦੇ ਆ ਕੇ ਬਰਸਾਤੀਂ। ਜਦ ਸੀ ਤੂੰ ਕਮਰੂ ਨੂੰ ਫਰਮਾਨ ਸੁਣਾਇਆ, ਕਮਰੂਦੀਨ ਸੀ ਮਿਸਤਰੀ ਦਾ ਨਾਮ। ਜਦ ਸੀ ਤੂੰ ਕਮਰੂ ਨੂੰ ਫਰਮਾਨ ਸੁਣਾਇਆ, ਹੱਥ ਕੱਟਣ ਤੋਂ ਪਹਿਲਾਂ ਸੀ ਇੱਥੇ ਆਇਆ। ਛੈਣੀ ਹਥੌੜੀ ਚੁੱਕ ਕੇ ਉਹ ਸਿਖਰ ਸੀ ਚੜ੍ਹਿਆ। ਖਵਣੀ ਕੀ ਕੀ ਕੀਤਾ, ਕੀ ਜਾ ਕੇ ਮੜ੍ਹਿਆ। ਜੇ ਦੋ ਕਣੀਆਂ ਵੀ ਪੈ ਜਾਣ ਕਿਤੇ ਬੁਰਜੀ ਉੱਤੇ, ਟਪ ਟਪ ਡਿੱਗਣ ਤੇਰੀ ਜਿਸ ਕਬਰੇ ਸੁੱਤੇ। ਕਿਉਂ ਕੀਤਾ ਸੀ ਬਾਦਸ਼ਾਹ, ਕਿਉਂ ਕਹਿਰ ਕਮਾਇਆ, ਤੇਰੀ ਕਰਨੀ ਨੇ ਕੁਣ ਮੇਰੇ ਵਿੱਚ ਪਾਇਆ। ਤਾਜ ਮਹਿਲ ਬੋਲ ਰਿਹਾ ਵੇ। ਹੱਥ ਕੰਨਾਂ ਤੇ ਰੱਖ ਬਾਦਸ਼ਾਹ ਉੱਥੋਂ ਭੱਜਿਆ, ਹੈਰਾਨ ਕੁੰਨ ਖੜ੍ਹੀ ਸੀ ਮੈਂ ਹਨੇਰੇ ਵਿੱਚ ਵੱਜਿਆ। ਤਰਬਕ ਕੇ ਉੱਠ ਗਈ ਸੀ ਮੈਂ ਸੁਪਨਾ ਟੁੱਟਿਆ, ਜਾਪੇ ਜਿਉਂ ਸ਼ਹਿਨਸ਼ਾਹ ਦਾ ਗਿਆ ਸਭ ਕੁਝ ਲੁੱਟਿਆ। ਫਿਰ ਜੋ ਨਿੰਦਰ ਟੁੱਟੀ ਮੇਰੀ, ਠੰਡਾ ਪਾਣੀ ਗਟਕਾਇਆ, ਆਪਣੇ ਆਪ ਤੋਂ ਪੁੱਛਣ ਲੱਗੀ ਇਹ ਕਿਹੋ ਜਿਹਾ ਸੁਪਨਾ ਆਇਆ।
ਦੋ ਚਾਰ ਚੱਕਰ ਮਾਰ ਵਿਹੜੇ ਦੇ, ਫਿਰ ਤੋਂ ਸੌਵਣ ਲੱਗੀ। ਦੋ ਚਾਰ ਚੱਕਰ ਮਾਰ ਵਿਹੜੇ ਦੇ, ਫਿਰ ਤੋਂ ਸੌਵਣ ਲੱਗੀ। ਮੁੜ ਕੇ ਉਹ ਫਿਰ ਸ਼ਾਹਜਹਾਂ ਸੀ, ਮੈਂ ਸਾਂ ਸਹਿਰ ਸੁਵੱਗੀ। ਸਹਿਰ ਸੀ ਕਮਰੂਦੀਨ ਦੀ ਪਤਨੀ ਦਾ ਨਾਂ। ਮੁੜ ਕੇ ਫਿਰ ਉਹ ਸ਼ਾਹਜਹਾਂ ਸੀ, ਮੈਂ ਸੀ ਸਹਿਰ ਸੁਵੱਗੀ। ਆਖੇ ਜੇ ਮੈਂ ਹੱਥ ਕਟਵਾਏ, ਦਿੱਤੀ ਰਕਮ ਸੀ ਭਾਰੀ। 10 ਰਕਬੇ ਦੀ ਜ਼ਮੀਨ ਸੀ ਦਿੱਤੀ, ਉਮਰਾਂ ਦੀ ਰਖਵਾਰੀ। ਪੱਥਰ ਘੜ ਤੋਂ ਮੈਂ ਉਸ ਨੂੰ ਜ਼ਿਮੀਂਦਾਰ ਬਣਾ ਦਿੱਤਾ ਸੀ। ਸੱਤ ਪੁਸ਼ਤਾਂ ਵੀ ਮੁਕਾ ਨਾ ਸਕਣ, ਐਨਾ ਰਾਸ਼ਨ ਪਾ ਦਿੱਤਾ ਸੀ। ਬਸ ਬਸ, ਬਸ ਬਸ, ਹੋਰ ਨਾ ਬੋਲੀਂ ਬਾਦਸ਼ਾਹ, ਨਾ ਹੁਣ ਦੇ ਧਰਵਾਸੇ ਵੇ। ਹੱਥਾਂ ਬਾਝ ਕੀ ਹੋਵੇ ਜਿੰਦੜੀ, ਵੇਖਿਆ ਕਿਉਂ ਨਹੀਂ ਆ ਕੇ ਵੇ। ਹੱਥਾਂ ਬਾਝ ਕੀ ਹੋਵੇ ਜਿੰਦੜੀ, ਵੇਖਿਆ ਕਿਉਂ ਨਹੀਂ ਆ ਕੇ ਵੇ। ਕੀ ਕਰਨੇ ਉਹ ਦਾਣੇ, ਜੇ ਕੋਈ ਮੂੰਹ 'ਚ ਬੁਰਕੀ ਪਾ ਨਾ ਸਕੇ। ਰੋਂਦੇ ਹੋਏ ਨਿਆਣੇ ਨੂੰ ਕੋਈ ਚੁੱਕ ਕੇ ਗਲ ਨਾਲ ਲਾ ਨਾ ਸਕੇ। ਕੀ ਕਰਨੇ ਉਹ 10 ਰਕਬੇ, ਜੇ ਆਪੇ ਹਲ ਚਲਾ ਨਾ ਸਕੇ। ਚੁੱਕ ਲੈ ਤੇਰੇ 10 ਰਕਬੇ ਜਿੰਦੜੀ, ਕੀ ਕਰਨੇ ਉਹ 10 ਰਕਬੇ, ਜੇ ਆਪੇ ਹਲ ਚਲਾ ਨਾ ਸਕੇ। ਜਿੰਦੜੀ ਦੂਜੇ ਵੱਸ ਜੀਵਣ ਤੇ ਆਪਣੇ ਲੇਖੇ ਲਾ ਨਾ ਸਕੇ। ਚੁੱਕ ਲੈ ਤੇਰੇ 10 ਰਕਬੇ ਤੇ ਮੋੜ ਦੇ ਦੋਵੇਂ ਹੱਥ ਬਾਦਸ਼ਾਹ। ਚੁੱਕ ਲੈ ਤੇਰੇ 10 ਰਕਬੇ ਤੇ ਮੋੜ ਦੇ ਦੋਵੇਂ ਹੱਥ ਬਾਦਸ਼ਾਹ। ਫੇਰ ਜੋ ਤੇਰੇ ਨਾਲ ਹੋਇਆ, ਉਹ ਸਭ ਕੀਤਾ ਸੱਚੇ ਪਾਤਸ਼ਾਹ। ਆਖੇ ਮੇਰੇ ਨਾਲ ਜੋ ਹੋਇਆ, ਦੁਸ਼ਮਣ ਨਾਲ ਵੀ ਨਾ ਹੋਵੇ। ਆਖੇ ਮੇਰੇ ਨਾਲ ਜੋ ਹੋਇਆ, ਦੁਸ਼ਮਣ ਨਾਲ ਵੀ ਨਾ ਹੋਵੇ। ਪੁੱਤਰ ਹੀ ਬਣ ਗਏ ਸੀ ਦੁਸ਼ਮਣ, ਜਿੰਦੜੀ ਸੀ ਜੇਲ੍ਹ 'ਚ ਪਈ ਰੋਵੇ। ਜੋ ਕਰਨੀ ਸੋ ਭਰਨੀ ਇੱਥੇ ਹੀ, ਜੋ ਕੀਤਾ ਸੋ ਭਰਿਆ। ਪੁੱਛ ਨਾ ਕੀ ਕੀ ਹੋਇਆ ਮੇਰੇ ਨਾਲ, ਜਾਂਦਾ ਨਹੀਂ ਸੀ ਜਰਿਆ। ਐਨੇ ਵਿੱਚ ਟੁੱਟ ਗਈ ਸੀ ਨਿੰਦਰ, ਅੱਖਾਂ ਮਲ ਮਲ ਹੱਸਾਂ। ਰਾਤ ਸੁਪਨੇ ਵਿੱਚ ਕੀ ਕੀ ਹੋਇਆ, ਹਾਏ ਮੈਂ ਕੀਕਣ ਦੱਸਾਂ।
ਖੂਬਸੂਰਤ, ਵਧੀਆ।